ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਦੇ ਪੰਜਾਬ ਦੇ ਸਮੂਹ ਆਗੂ ਸਾਹਿਬਾਨ, ਤਹਿਸੀਲਾਂ, ਬਲਾਕਾਂ, ਜ਼ਿਲ੍ਹਾ ਦੇ ਪ੍ਰਧਾਨ ਸਾਹਿਬਾਨ, ਸਭ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਕੇਐਮਐਮ ਦੀ ਕੱਲ੍ਹ ਵੀ ਇੱਕ ਮੀਟਿੰਗ ਲੁਧਿਆਣੇ ਦੇ ਵਿਖੇ ਹੋਈ, ਜਿਹਦੇ ਵਿੱਚ ਕਿਸਾਨ ਮਹਾਪੰਚਾਇਤ ਕੁੱਕੜ ਪਿੰਡ ਜਲੰਧਰ ਵਿਖੇ ਜੋ ਵੀਹ ਅਗਸਤ ਨੂੰ ਆਪਾਂ ਕਰਨੀ ਹੈਗੀ ਆ, ਉਹਦੇ ਤੇ ਸਾਰੀਆਂ ਖੁੱਲ੍ਹ ਕੇ ਵਿਚਾਰ ਚਰਚਾ ਹੋਈਆਂ, ਸਾਰੀਆਂ ਡਿਊਟੀਆਂ ਲਾਈਆਂ ਗਈਆਂ। ਸੋ ਬੇਨਤੀ ਆ ਵੀ ਕੁੱਕੜ ਪਿੰਡ ਦੇ ਵਿੱਚ ਵੀਹ ਅਗਸਤ ਨੂੰ ਬਹੁਤ ਵੱਡੀ ਕਿਸਾਨ ਮਹਾਪੰਚਾਇਤ ਰੈਲੀ ਹੋ ਰਹੀ ਆ, ਜਿਵੇਂ ਕਿ ਚਿੱਪ ਵਾਲੇ ਮੀਟਰ ਨੇ ਔਰ ਪੰਜਾਬ ਦੇ ਵਿੱਚੋਂ ਦੀ ਬੁਲਟ ਟ੍ਰੇਨ ਦਾ ਲੰਘਣਾ ਔਰ ਹੋਰ ਬਹੁਤ ਸਾਰੇ ਮਸਲੇ ਜਿਹੜੇ ਨੇ ਉਹ ਕਿਸਾਨਾਂ ਦੇ ਸਿਰ ਤੇ ਮੰਡਰਾ ਰਹੇ ਨੇ। ਇਸ ਪਰ ਉਹ ਇਹ ਜਿਹੜੀ ਇਹ ਕਿਸਾਨ ਮਹਾਪੰਚਾਇਤ ਬਰਕਰਾਰ ਰੱਖੀ ਗਈ ਆ। ਉਹ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਆਪਾਂ ਸਾਰਿਆਂ ਨੇ ਵੱਧ ਚੜ੍ਹ ਕੇ ਉੱਥੇ ਪਹੁੰਚਣ ਦੀ ਕਿਰਪਾ ਕਰਨੀ ਹੈਗੀ ਆ, ਕਿਉਂਕਿ ਇਹ ਕਿਸੇ ਨੇ ਕੈਂਸਲ ਪ੍ਰੋਗਰਾਮ ਨਹੀਂ ਸਮਝਣਾ, ਇਹ ਵੱਧ ਚੜ੍ਹ ਕੇ ਆਪਾਂ ਨਿਭਾਉਣਾ ਹੈਗਾ। ਕੋਈ ਦੂਰ ਵੀ ਜ਼ਿਆਦਾ ਨਹੀਂ, ਇੱਥੋਂ ਸਿਰਫ ਪੈਂਹਠ ਤੋਂ ਸੱਤਰ ਕਿਲੋਮੀਟਰ ਆਪਾਂ ਜਾ ਕੇ ਇਸ ਰੈਲੀ ਤੇ ਜਾਣਾ ਹੈਗਾ। ਸਾਰੇ ਭਰਾਵਾਂ ਨੇ ਬੇਨਤੀ ਪ੍ਰਵਾਨ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।